ਦਸ ઋષਿਕੇਸ਼ ਦੇ ਆਸਥਾਨ ਗੁਰਦੁਆਰੇ ਦੇਚ ਪ੍ਰਾਚੀਨ ਗੁਰਦੁਆਰੇ ਚ ਕਥਾ ਕਰ ਰਿਆ ਸੀ ਲੜੀਵਾਰ ਕਥਾ ਦੇਚ ਇਹ ਸ਼ਬਦ ਸੀ ਬਾਲੀ ਰੋਵੇ ਨਾਏ ਭਤਾਜ ਨਾਨਕ ਦੁਖੀਆ ਸਭ ਸੰਸਾਰ ਸ੍ਰੋਤਿਆਂ ਦੇਚ ਇੱਕ ਬੜਾ ਦਾਰਸ਼ਨਿਕ ਚਿੰਤਕ ਲਿਖਾਰੇ ਉਹ ਭਗਵਾ ਵੇਸ਼ ਧਾਰਨ ਕੀਤੇ ਇੱਕ ਸਾਧੂ ਬੈਠਾ ਸੀ ਕਥਾ ਦੀ ਸਮਾਪਤੀ ਤਵਾਦ ਕਹਿਣ ਲਗਾ ਜਾਪਦਾ ਹੈ ਗੁਰਨਾਣਕ ਨੇ ਦੁੱਖ ਹੀ ਦੁੱਖ ਵੇਖਿਆ ਨਾਨਕ ਦੁਖੀ ਆ ਸਭ ਸੰਸਾਰ ਨਹੀਂ ਸੰਸਾਰ ਦੇ ਸੁਖ ਵੀ ਹੈ ਸੰਸਾਰ ਦੇ ਖੇੜੇ ਵੀ ਨੇ ਸੰਸਾਰ ਦੇ ਵਿੱਚ ਖੁਸ਼ੀਆਂ ਵੀ ਨੇ ਸੰਸਾਰ ਦੇ ਵਿੱਚ ਆਨੰਦ ਵੀ ਹੈ ਇਹ ਅਤ ਕਥਨੀ ਹੈ ਕਿ ਗੁਨਾਰນິກ ਨੇ ਗੱਲ ਵਧਾ ਕੇ ਕਹਿ ਦਿੱਤੀ ਹੈ ਔਰ ਇਸ ਨੂੰ ਸਾਹਿਤਿਕ ਦੁਨੀਆ ਦੇ ਵਿੱਚ ਕਾਵੇ ਕਲਾ ਦੇ ਵਿੱਚ ਸ਼ਾਇਰਾਨਾ ਜੋ ਹੈ ਆਲਮਾਨਾ ਅੰਦਾਜ਼ ਦੇ ਵਿੱਚ ਇਸ ਨੂੰ ਕਹਿੰਦੇ ਨੇ ਅਤੀ ਉਪਮਾ ਅਲੰਕਾਰ ਗੱਲ ਨੂੰ ਵਧਾ ਕੇ ਬਿਆਨ ਕਰਨਾ ਇਹ ਵੀ ਇੱਕ ਅਲੰਕਾਰ ਹੈ ਇਹ ਵੀ ਇੱਕ ਗਹਿਣਾ ਹੈ ਜੈਸੇ ਕਿਸੇ ਦੇ ਖੂਬਸੂਰਤ ਚਿਹਰੇ ਨੂੰ ਦੇਖ ਕੇ ਕਹਿ ਦੇਣਾ ਹੈ ਤੇ ਚੰਨ ਵਰਗਾ ਹੈ ਅਤੀ ਉਪਮਾ ਅਲੰਕਾਰ ਜਿਵਾ ਕਈ ਚੰਨ ਵਰਗਾ ਹੈ ਤੋ ਘਰ ਦੇਚ ਬੱਤੀ ਨਾ ਜਗਾਈਏ ਦੇ ਮੁਖੜੇ ਤੋਂ ਹੀ ਚਾਨਣਾ ਬਣਿਆ ਰਹੇ ਇਹ ਦੰਦ ਤੇ ਮੋਤੀਆਂ ਵਰਗੇ ਨੇ ਅਤੀ ਉਪਮਾ ਅਲੰਕਾਰ ਇਹ ਸਾਹਿਤਿਕ ਦੁਨੀਆ ਦੇਚ ਆਧ ਕਾਲ ਤੋਂ ਸ਼ਾਇਰ ਲੋਗ ਕਵੀ ਲੋਗ ਅਤੀ ਉਪਮਾ ਅਲੰਕਾਰ ਦੀ ਵਰਤੋਂ ਕਰਦੇ ਰਹੇ ਨੇ ਮੈਨੂੰ ਕਹਿਣ ਲੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਤ ਨੇ ਅਵਤਾਰ ਨੇ ਪਰ ਸ਼ਾਇਰ ਵੀ ਤੇ ਨਾ ਕਵੀ ਨੇ ਤੋ ਕਵੀ ਅਲੰਕਾਰ ਦੀ ਵਰਤੋਂ ਕਰਦੇ ਨੇ ਗੁਰੂ ਨਾਨਕ ਨੇ ਵਰਤੋਂ ਕੀਤੀ ਅਤੀ ਉਪਮਾ ਅਲੰਕਾਰ ਸਾਰਾ ਜਗਤ ਦੁਖੀ ਨਹੀਂ ਹੈ ਸਾਰਾ ਸੰਸਾਰ ਦੁਖੀ ਨਹੀਂ ਹੈ ਠੀਕ ਹੈ ਬਹੁ ਗਿਣਤੀ ਦੁਖੀ ਹੋ ਸਕਦੀ ਹੈ ਔਰ ਇਹ ਕਹਿ ਦੇਣਾ ਨਾਨਕ ਦੁਖੀਆ ਸਭ ਸੰਸਾਰ ਇਹ ਅਤੀ ਉਪਮਾ ਅਲੰਕਾਰ ਹੈ ਮੈਂ ਕਹ ਨਹੀਂ ਇਹ ਸਤਿ ਬਚਨ ਹੈ ਇਹ ਅੰਮ੍ਰਿਤਮਈ ਬਚਨ ਹੈ ਔਰ ਇਹ ਅਤੀ ਉਪਮਾ ਅਲੰਕਾਰ ਨਹੀਂ ਹੈ ਮੈਨੂੰ ਕਹਿ ਲਗਾ ਮਸਕੀਨ ਜੀ ਜੇ ਮੈਂ ਤੁਹਾਨੂੰ ਸੁਖ ਦਾ ਸਰੂਪ ਦਿਖਾ ਦੇਆ ਆ ਆਨੰਦ ਦੀ ਤਸਵੀਰ ਦਿਖਾ ਦੇਆ खेड़े थे खुशियां दी मूर्ति दिखा दें फिर ते तुसी कबूल करोगे कि अति उपमा अलंकार है गुरु नानक ने गल बता के आखी है मैं कह मित्रा इथे तक नौबत नहीं आएगी सिर्फ मैं श्रद्धा करके नहीं कह रहा बल्कि मेरा पूरन भरोसा है गुरु नानक दे कंठ तो जो वाक निकलने ने दे बोल ने अमृतमयी बोल ने अति उपमा अलंकार नहीं ने ਲੜਕੇ ਕੱਲ ਮੈਂ ਤੁਹਾਨੂੰ ਫਿਰ ਸੁਖ ਦਾ ਸਰੂਪ ਦਿਖਾਵਾਂਗਾ ਚਲਾ ਗਿਆ ਉਹ ਦਿਨ ਤੇ ਉਹ ਰਾਤ ਵੀ ਮੇਰੀ ਬੜੀ ਬੇਚੈਨੀ ਨਾਲ ਲੰਗੀ ਮੈਂ ਕਿਹਾ ਪਤਾ ਨਹੀਂ ਕੀ ਦਿਖਾਵੇਗਾ ਕੀ ਲਿਆਵੇਗਾ ਉਹ ਕੀ ਹੋਵੇਗੀ ਚੀਜ਼ ਦਿਨ ਭਰ ਮੈਂ ਸੋਚਾਂ ਚ ਰਿਹਾ ਜੇ ਮੇਰੇ ਕੋਲ ਨਾ ਜਵਾਬ ਬਣਿਆ ਫਿਰ ਔਰ ਰਾਤ ਨੂੰ ਤੇ ਅੰਦਰੋਂ ਅਰਦਾਸ ਵੀ ਨਿਕਲੀ ਹੈ ਪਾਦਸ਼ਾਹ ਤੂੰ ਲੱਜਾ ਰੱਖੀ ਆਪਣੀ ਬਿਰਦ ਬਾਣੇ ਦੀ ਬੋਲ ਤੇਰੇ ਨੇ ਬਚਨ ਤੇਰੇ ਨੇ ਔਰ ਤੇਰੇ ਬੋਲਾਂ ਤੇ ਮੈਂ ਇਹ ਦਾਵਾ ਕੀਤਾ ਜਾਂ ਤਕਥਨੀ ਨਹੀਂ ਹੈ ਕਿ অতি ਉਪਮਾ ਅਲੰਕਾਰ ਨਹੀਂ ਹੈ ਕਿ ਸਤ ਬਚਨ ਨੇ ਇਹ ਅੰਮ੍ਰਿਤਮਈ ਬਚਨ ਨੇ ਦੂਸਰੇ ਦਿਨ ਇਹ ਗੁਰਦੁਆਰੇ ਆਇਆ ਔਰ ਉਸ ਮਹਾਪੁਰਸ਼ ਦੇ ਹੱਥ ਦੇ ਚ ਗੁਲਾਬ ਦੇ ਫੁੱਲਾਂ ਦਾ ਖਿੜਿਆ ਹੋਇਆ ਗੁਲਦਸਤਾ ਸੀ। ਵੇਟ ਨਹੀਂ ਕੀਤਾ ਇਸਨੇ। ਮੱਥਾ ਟੇਕ ਕੇ ਇੱਕ ਪਾਸੇ ਬੈਠ ਗਿਆ ਤੇ ਗੁਲਦਸਤਾ ਕੋਲ। ਕਥਾ ਦੀ ਸਮਾਪਤੀ ਤੋਂ ਬਾਅਦ ਮੈਨੂੰ ਕਹਿਣ ਲੱਗਾ ਮਸਕੀਨ ਜੀ ਇਹ ਗੁਲਦਸਤਾ ਤੁਹਾਨੂੰ ਦਿਖਾਈ ਦੇਂਦਾ? ਮੈਂ ਕਿਹਾ ਦਿਖਾਈ ਦੇਂਦਾ। ਗੁਰੂ ਦੀ ਮਹਿਰ ਐ ਅੱਖਾਂ 'ਚ ਹੈ ਜੋਤ। ਜਿੰਨੇ ਜਿਕੇ ਤੁਹਾਨੂੰ ਇਹ ਫੁੱਲ ਦਿਖਾਈ ਦਿੰਦੇ ਨੇ ਤੋਂ ਫਿਰ ਤੇ ਇਹ ਵੀ ਦਿਖਾਈ ਦੇਦਾ ਹੋਵੇਗਾ ਕਿ ਪੱਤੀ ਪੱਤੀ ਮੁਸਕਰਾ ਰਹੀ ਹੈ ਪੱਤੀ ਪੱਤੀ ਹੱਸ ਰਹੀ ਹੈ ਪੱਤੀ ਪੱਤੀ ਦੇਚ ਖੇੜਾ ਹੈ ਇੱਕ ਇੱਕ ਪੱਤੀ ਦੇਚ ਮਹਿਕ ਹੈ ਫਿਰ ਤੇ ਇਹ ਵੀ ਦਿਖਾਈ ਦੇਦਾ ਹੋਵੇਗਾ ਮੈਂ ਕਿਹਾ ਵਾਕਈ ਪੱਤੀ ਪੱਤੀ ਮੁਸਕਰਾ ਰਹੀ ਹੈ ਪੱਤੀ ਪੱਤੀ ਦੇਚ ਖੇੜਾ ਹੈ ਪਤੀ ਪਤੀ ਦੇ ਵਿੱਚ ਮਹਿਕ ਹੈ ਤਾਂ ਮੈਨੂੰ ਕਹਿ ਲੱਗਾ ਇਤਨਾ ਖੇੜਾ ਇਤਨੀ ਮਹਿਕ ਇਤਨਾ ਸੁਵਪਣ ਕੀ ਇਹ ਕਹਿਣਾ ਚੰਗਾ ਲੱਗਦਾ ਨਾ ਇਹ ਕਿ ਦੁਖੀਆ ਸਭ ਸੰਸਾਰ ਐਸੇ ਖੇੜੇ ਤੇ ਹੁੰਦੇ ਆ ਇਤਨੇ ਸੁਵਪਣ ਦੇ ਹੁੰਦੇ ਆ ਇਤਨੀ ਮਹਿਕ ਦੇ ਹੁੰਦੇ ਆ ਤੇ ਫਿਰ ਮਨੁੱਖ ਆਖੇ ਨਾ ਇਹ ਕਿ ਦੁਖੀਆ ਸਭ ਸੰਸਾਰ ਕਮ ਸੇ ਕਮ ਇਹ ਬਚਨ ਇਹਨਾਂ ਫੁੱਲਾਂ ਤੇ ਤੇ ਪੂਰਾ ਨਹੀਂ ਉਤਰਦਾ ਮੈਨੂੰ ਕਹਿਣ ਲੱਗਿਆ ਗੁਰੂ ਨਾਨਕ ਦੇ ਇਹ ਬੋਲ ਇਹਨਾਂ ਫੁੱਲਾਂ ਤੇ ਪੂਰੇ ਨਹੀਂ ਉਤਰਦੇ ਇਹ ਖਿੜੇ ਹੋਏ ਨੇ ਤੇ ਨਹੀਂ ਰੋ ਰਹੇ ਇਹ ਮਹਿਕ ਲੁਟਾ ਰਹੇ ਨੇ ਇਹ ਸੁਪਨ ਦੀ ਤਸਵੀਰ ਨੇ ਕਿ ਇਹਨਾਂ ਨੂੰ ਵੇਖ ਕੇ ਜ਼ਬਾਨ ਚੋਂ ਬੋਲ ਨਿਕਲ ਸਕਦੇ ਨੇ ਨਾਨਕ ਦੁਖੀਆ ਸਭ ਸੰਸਾਰ ਮੈਂ ਕਿ ਮਿਤਰਾ ਕੱਲ ਤੁਸੀਂ ਇਹ ਦਾਵਾ ਕੀਤਾ ਸੀ ਕਿ ਮੈਂ ਸੁਖ ਦਾ ਸਰੂਪ ਦਿਖਾਵਾਂਗਾ ਖਿੜੇ ਤੇ ਮੁਸਕਰਾਹਟ ਦੀ ਤਸਵੀਰ ਪੇਸ਼ ਕਰਾਂਗਾ ਵਾਕਈ ਕੀਤੀ ਹੈ ਇਹ ਫੁੱਲ ਖਿੜੇ ਹੋਏ ਨੇ ਮੁਸਕਰਾ ਰਹੇ ਨੇ ਸੋਹਣੇ ਨੇ ਮਹਿਕਏ ਮੈਂ ਮੰਨਦਾ ਮੈਂ ਤਸਵੀਰ تسلیم ਕਰਦਾ ਕਿ ਸੁਖ ਦੀ ਮੂਰਤੀ ਨੇ ਇਹ ਖੇੜੇ ਦੀ ਤਸਵੀਰ ਹੈ ਇਹ ਹਾਸੇ ਦਾ ਮੂਜਸਮਾ ਹੈ ਲੇਕਿਨ ਕਲ ਤੁਸੀਂ ਵਾਅਦਾ ਕੀਤਾ ਸੀ ਅੱਜ ਦਿਖਾਇਆ ਖੁਸ਼ੀ ਦਾ ਰੂਪ 24 ਘੰਟੇ ਹੋ ਗਏ ਬਸ 12 ਘੰਟਿਆਂ ਵਾਸਤੇ ਇਨ੍ਹਾਂ ਹੀ ਫੁੱਲਾਂ ਨੂੰ ਬਸ ਸਤਿਗੁਰੂ ਦੀ ਹਜ਼ੂਰੀ 'ਚ ਇੱਥੇ ਹੀ ਰੱਖ ਜਾਓ ਬਾਕੀ ਗੱਲ ਸ਼ਾਮੀ ਕਰਾਂਗੇ ਇਨ੍ਹਾਂ ਫੁੱਲਾਂ ਦੇ ਸੰਬੰਧ 'ਚ ਬਾਕੀ ਵਿਚਾਰ ਸ਼ਾਮ ਨੂੰ ਕਰਾਂਗੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਉਹਦੀ ਅੱਖਾਂ ਭਰ ਆਈਆਂ ਇਹਨਾਂ ਦੇ ਸ਼ਾਮ ਨੂੰ ਤੇ ਮੁਰਝਾ ਜਾਣਗੇ ਕੁਮਲਾ ਜਾਣਗੇ ਤਾਂ ਮੈਂ ਕਹ ਮੁਰਝਾਣਾ ਕੋਈ ਆਸਮਾਨ ਤੋਂ ਟਪਕੇਗਾ ਇਸੇ ਖੇੜੇ ਦੇ ਚੋਂ ਹੀ ਮੁਰਝਾਣਾ ਪੈਦਾ ਹੋਵੇਗਾ ਇਸੇ ਹਾਸੇ ਦੇ ਚੋਂ ਹੀ ਰੋਣਾ ਜਨਮ ਲਵੇਗਾ ਇਸੇ ਸੋਪਣ ਦੇ ਵਿੱਚੋਂ ਹੀ ਕ੍ਰੂਪਤਾ ਪੈਦਾ ਹੋਵੇਗੀ ਫੁੱਲ ਖਿਲਦਾ ਹੈ ਮੁਰਝਾਣੇ ਦਾ ਤਖੈਲ ਲੈ ਕੇ ਜਿਸੇ ਹਸਤਾ ਹੁਆ ਪਾਓਗੇ ਉਹ ਪਰੇਸ਼ਾਹ